ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ Punjab Gk ਦੀ ਕਲਾਸ ਨੰਬਰ 16 ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਪੜ੍ਹਾਂਗੇ ਗੁਰੂ ਹਰਿਰਾਏ ਜੀ ਦੇ ਜੀਵਨ ਬਾਰੇ ਕਿ ਉਹਨਾਂ ਦਾ ਸਿੱਖ ਇਤਿਹਾਸ ਦੇ ਵਿੱਚ ਕੀ ਯੋਗਦਾਨ ਰਿਹਾ ਜਾਂ ਉਹਨਾਂ ਨੇ ਕਿਹੜੇ ਕਾਰਜ ਜਿਹੜੇ ਸਿੱਖ ਇਤਿਹਾਸ ਦੇ ਵਿੱਚ ਸੰਪੰਨ ਕੀਤੇ। ਅੱਜ ਆਪਾਂ ਕੰਪਲੀਟ ਇਨਫੋਰਮੇਸ਼ਨ Guru Har Rai Ji ਬਾਰੇ ਲੈਣੀ ਆ। ਤੇ ਇਹ ਤੋਂ ਪਹਿਲਾਂ ਆਪਾਂ Punjab Gk ਦੇ 1 ਤੋਂ ਲੈ ਕੇ 15 ਕਲਾਸਾਂ ਕਰ ਲਈਆਂ ਨੇ, ਜਿਸ 'ਚ ਆਪਾਂ ਪੰਜਾਬ ਦੀ ਜੀਓਗ੍ਰਾਫੀ, ਇਕੋਨਮੀ, ਪੰਜਾਬ ਦੀਆਂ ਨਦੀਆਂ, ਸਭ ਕੁਛ ਆਪਾਂ ਜਿਹੜਾ ਹੈ ਕੰਪਲੀਟ ਕਰ ਲਿਆ। ਪਹਿਲਾਂ ਤੁਸੀਂ ਉਹ ਕਲਾਸਾਂ ਦੇਖੋ, then ਤੁਸੀਂ ਇਸ ਕਲਾਸ ਨੂੰ ਜਿਹੜਾ ਹੈਗਾ ਅਟੈਂਡ ਕਰਿਓ। ਬਾਕੀ ਜਿਹੜੇ ਬੱਚੇ ਆਪਣੇ ਚੈਨਲ 'ਤੇ ਨਵੇਂ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਥੱਲੇ ਆਪਣਾ ਜਿਹੜਾ ਫੀਡਬੈਕ ਜ਼ਰੂਰ ਦਿਆ ਕਰੋ, ਤਾਂ ਜੋ ਮੈਂ ਨੈਕਸਟ ਵੀਡੀਓ 'ਚ ਤੁਹਾਡੇ ਲਈ ਉਹੋ ਜਿਹੀ ਜਿਹੜੀ ਕਲਾਸ ਨੂੰ ਅਪਡੇਟ ਕਰ ਸਕਾਂ। ਬਾਕੀ ਅਗਰ ਤੁਹਾਨੂੰ ਇਸ ਕਲਾਸ ਦੀ PDF ਚਾਹੀਦੀ ਆ ਤਾਂ ਤੁਸੀਂ ਆਪਣੇ ਜਿਹੜਾ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦੇ ਹੋ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂ, ਜਾਂ ਤੁਸੀਂ JOB POINT PUNJAB search ਕਰਿਓ ਅਤੇ ਉੱਥੇ ਇਸ ਤਰੀਕੇ ਦਾ ਜਿਹੜਾ ਆਈਕਨ ਤੁਹਾਨੂੰ ਮਿਲ ਜੂਗਾ ਟੈਲੀਗ੍ਰਾਮ 'ਤੇ, ਅਤੇ ਤੁਸੀਂ ਉੱਥੋਂ ਜਿਹੜਾ PDF download ਕਰ ਸਕਦੇ ਹੋ ਅਤੇ ਪ੍ਰਿੰਟ ਵੀ ਕਢਵਾ ਸਕਦੇ ਹੋ। ਅਦਰਵਾਈਜ਼ ਮੈਂ ਤੁਹਾਨੂੰ ਸੁਜੈਸਟ ਕਰੂੰਗਾ ਕਿ ਤੁਸੀਂ ਆਪਣੇ ਜਿਹੜੇ ਨੋਟਸ ਨਾਲ ਨਾਲ ਬਣਾਈ ਜਾਓ। ਚਲੋ ਹੁਣ ਆਪਾਂ ਅੱਜ ਦੀ ਜਿਹੜੀ ਕਲਾਸ ਸਟਾਰਟ ਕਰਦੇ ਹਾਂ। ਅੱਜ ਦਾ ਆਪਣਾ ਟੌਪਿਕ ਹੈ ਗੁਰੂ ਹਰਿਰਾਏ ਜੀ। ਗੁਰੂ ਹਰਿਰਾਏ ਜੀ ਦੇ ਜਿਹੜੇ ਟਾਈਮ ਪੀਰੀਅਡ ਸੀਗਾ ਉਹ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਰਿਹਾ? ਉਹ ਰਿਹਾ ਉਹ 1644 ਤੋਂ ਲੈ ਕੇ 1661 ਤੱਕ। 1644 ਦੇ ਵਿੱਚ ਆਪਣੇ ਸਿੱਖਾਂ ਦੇ ਛੇਵੇਂ ਗੁਰੂ ਗੁਰੂ ਹਰਗੋਬਿੰਦ ਜੀ, ਉਹਨਾਂ ਦੀ ਜਦੋਂ ਡੈਥ ਹੋ ਜਾਂਦੀ ਆ, then ਫਿਰ ਗੁਰੂ ਹਰਿਰਾਏ ਜੀ ਜਿਹੜੇ ਇਹ ਸਿੱਖਾਂ ਦੇ ਸੱਤਵੇਂ ਗੁਰੂ ਬਣਦੇ ਨੇ, ਅਤੇ ਇਹਨਾਂ ਦਾ ਜਿਹੜਾ ਟਾਈਮ ਪੀਰੀਅਡ ਕਿੰਨੇ ਤੱਕ ਰਹਿੰਦਾ? 1661 ਈਸਵੀ ਤੱਕ। Guru Har Rai Ji was the son of Baba Gurditta Ji. Guru Har Rai ji ਜਿਹੜੇ ਕਿਹਨਾਂ ਦੇ ਪੁੱਤਰ ਸੀ? ਗੁਰੂ ਹਰਿਰਾਏ ਜੀ ਦੇ ਮਤਲਬ ਕਿ ਫਾਦਰ ਦਾ ਕੀ ਨਾਮ ਸੀ? ਬਾਬਾ ਗੁਰਦਿੱਤਾ ਜੀ। ਅਤੇ ਇਹ ਜਿਹੜੇ ਗ੍ਰੈਂਡ ਸਨ ਸੀ ਗੁਰੂ ਹਰਗੋਬਿੰਦ ਜੀ ਦੇ, ਗੁਰੂ ਹਰਗੋਬਿੰਦ ਜੀ ਦੇ ਮਤਲਬ ਕਿ ਇਹ ਪੋਤਰੇ ਸੀ। ਗੁਰੂ ਹਰਗੋਬਿੰਦ ਜੀ ਦੇ ਪੁੱਤਰ ਸੀ ਬਾਬਾ ਗੁਰਦਿੱਤਾ ਜੀ, ਅਤੇ ਬਾਬਾ ਗੁਰਦਿੱਤਾ ਜੀ ਦੇ ਪੁੱਤਰ ਆ ਗਏ Guru Har Rai Ji. In 1658 after the loss of Battle of Samugarh, 1658 ਦੇ ਵਿੱਚ ਜਿਹੜੀ ਬੈਟਲ ਆਫ ਸਾਮੂਗੜ੍ਹ ਹਾਰਨ ਤੋਂ ਬਾਅਦ ਜਿਹੜਾ ਦਾਰਾ ਸ਼ਿਕੋਹ ਸੀਗਾ ਉਹ ਜਿਹੜਾ ਹੈ ਗੁਰੂ ਹਰਿਰਾਏ ਜੀ ਕੋਲ ਆਇਆ। Visited to Guru Har Rai Ji for the blessings of Guru Har Rai Ji. ਜਿਹੜਾ ਦਾਰਾ ਸ਼ਿਕੋਹ ਸੀਗਾ ਉਹ ਜਿਹੜੀ ਸਾਮੂਗੜ੍ਹ ਦੀ ਲੜਾਈ ਹਾਰਨ ਤੋਂ ਬਾਅਦ 1658 ਦੇ ਵਿੱਚ ਗੁਰੂ ਹਰਿਰਾਏ ਜੀ ਤੋਂ ਜਿਹੜਾ ਹੈਗਾ ਆਸ਼ੀਰਵਾਦ ਲੈਣ ਲਈ ਆਇਆ ਸੀ ਅਤੇ ਜਿਹੜਾ ਹੈਗਾ ਆਪਦਾ ਇਲਾਜ ਕਰਵਾਉਣ ਲਈ ਆਇਆ ਸੀ, ਕਿਉਂਕਿ ਜਿਹੜੇ ਉਸ ਲੜਾਈ ਦੇ ਵਿੱਚ ਉਹਦੇ ਸੱਟਾਂ ਫੇਟਾਂ ਲੱਗੀਆਂ ਸੀਗੀਆਂ, ਉਹਦਾ ਇਲਾਜ ਕਰਵਾਉਣ ਲਈ ਗੁਰੂ ਹਰਿਰਾਏ ਜੀ ਕੋਲ ਆਇਆ। ਇਹ ਕੁਐਸਚਨ ਆਉਂਦਾ ਹੁੰਦਾ ਕਿ ਦਾਰਾ ਸ਼ਿਕੋਹ ਕਿਹੜੇ ਗੁਰੂ ਨੂੰ ਮਿਲਣ ਆਇਆ ਜਾਂ ਗੁਰੂ ਹਰਿਰਾਏ ਜੀ ਨੂੰ ਕਿਹੜਾ ਜਿਹੜਾ ਮੁਗਲ ਸ਼ਾਸਕ ਸੀ ਜਿਹੜਾ ਮਿਲਣ ਆਇਆ। ਦਾਰਾ ਸ਼ਿਕੋਹ ਕਿਹੜੀ ਬੈਟਲ ਤੋਂ ਬਾਅਦ ਆਇਆ? ਬੈਟਲ ਆਫ ਸਾਮੂਗੜ੍ਹ। ਠੀਕ ਹੈ। Guru Har Rai Ji established Ayurvedic centre at the Kiratpur Sahib Jalandhar. Guru Har Rai ji ਨੇ ਕੀ ਜਿਹੜਾ ਹੈਗਾ ਕੀ ਯੋਗਦਾਨ ਪਾਇਆ ਸੀ? ਇਹਨਾਂ ਨੇ ਆਯੁਰਵੈਦਿਕ ਜਿਹੜਾ ਹੈਗਾ ਸੈਂਟਰ ਜਿਹੜਾ ਹੈਗਾ ਸਟਾਰਟ ਕਰਿਆ ਸੀ। ਕਿੱਥੇ? ਕੀਰਤਪੁਰ ਸਾਹਿਬ ਜਲੰਧਰ 'ਚ, ਜਿਸ 'ਤੇ ਕਿ ਗਰੀਬਾਂ ਨੂੰ ਜਿਹੜੀਆਂ ਹੈਗੀਆਂ ਮੁਫਤ ਦਵਾਈਆਂ ਮਿਲਦੀਆਂ ਸੀ, ਜਿਹਦੇ ਕਰਕੇ ਦਾਰਾ ਸ਼ਿਕੋਹ ਵੀ ਜਿਹੜਾ ਹੈ ਗੁਰੂ ਹਰਿਰਾਏ ਜੀ ਕੋਲ ਆਇਆ ਸੀ ਕਿ ਆਪਣਾ ਇਲਾਜ ਕਰਵਾਉਣ ਆਇਆ ਸੀਗਾ ਜਿਹੜੇ ਬੈਟਲ ਆਫ ਸਾਮੂਗੜ੍ਹ ਤੋਂ ਬਾਅਦ। ਠੀਕ ਹੈ। ਚਲੋ ਹੁਣ ਆਪਾਂ ਆਪਣੇ ਨੈਕਸਟ ਸਲਾਈਡ 'ਤੇ ਚੱਲਦੇ ਹਾਂ।
ਅਤੇ ਗੁਰੂ ਹਰਿਰਾਏ ਜੀ ਬਾਰੇ ਇੱਕ ਜਿਹੜੀ ਸਭ ਤੋਂ ਜ਼ਿਆਦਾ ਮੋਸਟ ਫੇਮਸ ਚੀਜ਼ ਹੈ ਨਾ ਆਪਣੇ ਸਿੱਖ ਇਤਿਹਾਸ ਦਾ, ਇੱਕ ਇਹ ਜਿਹੜਾ ਮੇਨ ਕੁਐਸਚਨ ਬਣਦਾ ਹੁੰਦਾ ਕਿ ਦਸੇ ਗੁਰੂਆਂ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਸ਼ਾਂਤਮਈ ਕਾਰਜਕਾਲ ਸੀ ਕਿਹੜੇ ਗੁਰੂ ਦਾ ਰਿਹਾ? ਉਹ ਰਿਹਾ ਗੁਰੂ ਹਰਿਰਾਏ ਜੀ ਦਾ। Most peaceful tenure in the Sikhism of Guru Har Rai ji. ਜਿਹੜਾ ਗੁਰੂ ਹਰਿਰਾਏ ਜੀ ਦਾ ਕਾਰਜਕਾਲ ਸੀ ਨਾ, ਉਹ ਸਭ ਤੋਂ ਜ਼ਿਆਦਾ ਸ਼ਾਂਤਮਈ ਸੀ। ਨਾ ਤਾਂ ਮਤਲਬ ਕਿ ਗੁਰੂ ਹਰਿਰਾਏ ਜੀ ਦੁਆਰਾ ਕੋਈ ਜੰਗ ਲੜੀ ਗਈ, ਮਤਲਬ ਕਿ ਇੱਕ ਤਰ੍ਹਾਂ ਦਾ ਸ਼ਾਂਤਮਈ ਤਰੀਕੇ ਨਾਲ ਜਿਹੜਾ ਉਹਨਾਂ ਦਾ ਕਾਰਜਕਾਲ ਲੰਘਿਆ। Two childs of Guru Har Rai ji. Guru Har Rai ji ਦੇ ਕਿੰਨੇ ਬੱਚੇ ਸੀ? ਉਹਨਾਂ ਦੇ ਹੈਗੇ ਸੀ ਦੋ ਬੱਚੇ। ਉਹਨਾਂ ਦੇ ਕੌਣ ਕੌਣ ਸੀ? ਦੋ ਜਿਹੜੇ ਹੈਗੇ ਸੀ ਪੁੱਤਰ ਸੀਗੇ। ਕੀ ਕੀ ਨਾਂ ਸੀਗਾ? ਰਾਮ ਰਾਏ ਜੀ ਅਤੇ ਹਰਕ੍ਰਿਸ਼ਨ ਜੀ। ਹਰਕ੍ਰਿਸ਼ਨ ਜੀ ਜਿਹੜੇ ਆਪਣੇ ਸਿੱਖਾਂ ਦੇ ਜਾ ਕੇ ਅੱਗੇ ਅੱਠਵੇਂ ਗੁਰੂ ਬਣਨਗੇ, ਠੀਕ ਹੈ। ਅਤੇ ਇੱਕ ਸੀਗੇ ਰਾਮ ਰਾਏ ਜੀ। ਇੱਕ ਰਾਮ ਰਾਏ ਜੀ ਦੀ ਇਹ ਤੁਸੀਂ ਕਹਾਣੀ ਸੁਣੀ ਹੋਊਗੀ ਕਿ ਗੁਰੂ ਹਰਿਰਾਏ ਜੀ ਨੇ ਜਿਹੜਾ ਹੈਗਾ ਔਰੰਗਜ਼ੇਬ ਨੂੰ ਸਮਨ ਭੇਜਿਆ ਸੀ, ਅਤੇ ਔਰੰਗਜ਼ੇਬ ਨੂੰ ਜਦੋਂ ਸਮਨ ਭੇਜਿਆ ਸੀ ਤਾਂ ਗੁਰੂ ਹਰਿਰਾਏ ਜੀ ਨੇ ਰਾਮ ਰਾਏ ਨੂੰ ਭੇਜਿਆ ਸੀ ਕਿ ਜਾ ਕੇ ਔਰੰਗਜ਼ੇਬ ਨੂੰ ਬੁਲਾ ਕੇ ਲਿਆਓ। ਪਰ ਜਿਹੜਾ ਰਾਮ ਰਾਏ ਜੀ ਸੀਗੇ, ਇਹ ਮਤਲਬ ਕਿ ਉੱਥੇ ਜਾ ਕੇ ਔਰੰਗਜ਼ੇਬ ਦੀ ਤਾਰੀਫ ਕਰਨ ਲੱਗ ਗਏ ਵੀ ਉਹਨਾਂ ਨੂੰ ਐਸੀ ਸ਼ਾਇਦ ਕੋਈ ਉਪਾਧੀ ਉਪੂਧੀ ਮਿਲ ਜੇ, ਜਿਸ ਕਰਕੇ ਫਿਰ ਮਤਲਬ ਕਿ ਇਹਨਾਂ ਨੂੰ ਸਿੱਖ ਇਤਿਹਾਸ 'ਚੋਂ ਤਾਂ ਕਰਕੇ ਇਹਨਾਂ ਦਾ ਨਾਂ ਜ਼ਿਆਦਾ ਨਹੀਂ ਆਉਂਦਾ, ਕਿਉਂਕਿ ਇਹ ਜਿਹੜੇ ਹੈਗੇ ਆ ਮਤਲਬ ਕਿ ਔਰੰਗਜ਼ੇਬ ਨਾਲ ਰਲ ਗਏ ਸੀ ਆ ਕੇ, ਠੀਕ ਹੈ। ਆਹ ਦੇਖੋ ਨੀਚੇ ਆਪਾਂ ਨੇ ਲਿਖਿਆ ਹੋਇਆ, Guru Har Rai ji sent to Ram Rai to summon Aurangzeb. ਮਤਲਬ ਕਿ ਔਰੰਗਜ਼ੇਬ ਨੂੰ ਬੁਲਾਵਾ ਭੇਜਿਆ ਸੀਗਾ ਤਾਂ ਗੁਰੂ ਹਰਿਰਾਏ ਜੀ ਨੇ ਰਾਮ ਰਾਏ ਨੂੰ ਭੇਜਤਾ ਸੀ, ਪਰ ਇਹ ਉੱਥੇ ਜਾ ਕੇ ਮਤਲਬ ਕਿ ਉਹਨਾਂ ਦੀ ਉਹ ਤਾਰੀਫ ਕਰਨ ਲੱਗ ਗਿਆ ਔਰੰਗਜ਼ੇਬ ਦੀ, ਇਸ ਕਰਕੇ ਆਪਾਂ ਨੂੰ ਰਾਮ ਰਾਏ ਜੀ ਬਾਰੇ ਕੁਛ ਜ਼ਿਆਦਾ ਜਿਹੜੀ ਇਨਫੋਰਮੇਸ਼ਨ ਨਹੀਂ ਹੈਗੀ, ਕਿਉਂਕਿ ਜਿਨ੍ਹਾਂ ਨੇ ਸਿੱਖ ਇਤਿਹਾਸ ਲਈ ਕੁਛ ਕਰਿਆ ਨਹੀਂ, ਆਪਾਂ ਉਹਨਾਂ ਬਾਰੇ ਪੜ੍ਹਨ ਦੀ ਜ਼ਰੂਰਤ ਵੀ ਨਹੀਂ ਹੈ ਆਪਾਂ ਨੂੰ। ਅਤੇ ਬਸ ਜਿਹੜੀ ਅੱਜ ਦੀ ਆਪਣੀ ਕਲਾਸ ਸੀ ਗੁਰੂ ਹਰਿਰਾਏ ਜੀ ਬਾਰੇ, ਇਹ ਬਸ ਇੰਨੀ ਹੀ ਸੀ, ਕਿਉਂਕਿ ਇਹਨਾਂ ਬਾਰੇ ਕੁਛ ਜ਼ਿਆਦਾ ਇਨਫੋਰਮੇਸ਼ਨ ਹੈ ਨਹੀਂ ਅਤੇ ਨਾ ਹੀ ਜਿਹੜੇ ਹੈਗੇ ਆ ਕੁਐਸਚਨ ਬਣਦੇ ਨੇ ਇਹਨਾਂ ਤੋਂ। ਬਸ ਜਿਹੜੇ ਕੁਐਸਚਨ ਬਣਦੇ ਨੇ, ਇੱਕ ਦੋ ਇੰਪੋਰਟੈਂਟ ਚੀਜ਼ਾਂ ਸੀਗੀਆਂ, ਮੇਰਾ ਡਾਟਾ ਐਨਾਲਾਈਜ਼ ਕਰਿਆ ਹੋਇਆ ਸੀ, ਪੇਪਰ ਐਗਜ਼ਾਮ ਐਨਾਲਾਈਜ਼ ਕਰੇ ਹੋਏ ਸੀ, ਮੈਂ ਉਹ ਤੁਹਾਨੂੰ ਜਿਹੜਾ ਹੈਗਾ ਸਾਰਾ ਡਾਟਾ ਇਸ ਕਲਾਸ ਦੇ ਵਿੱਚ ਵਿੱਚ ਕੰਪਲੀਟ ਕਰਵਾਤਾ। ਅਦਰਵਾਈਜ਼ ਆਪਣਾ ਕੋਈ ਫਿਰ ਵੀ ਕੋਈ ਇੱਕ ਅੱਧਾ ਪੁਆਇੰਟ ਰਹਿ ਗਿਆ ਤਾਂ ਆਪਾਂ ਜਿਹੜੀ MCQ series start ਕਰਨੀ ਆਪਣੀ ਇਸ ਤੋਂ ਕਲਾਸਾਂ ਤੋਂ ਬਾਅਦ, ਆਪਣੀ Punjab Gk ਤੋਂ ਬਾਅਦ ਆਪਾਂ ਉਹ 'ਚ ਸਾਰਾ ਕੁਛ ਐਡ ਅਪ ਕਰਦੇ ਰਹਾਂਗੇ। ਬਾਕੀ ਜਿਹੜੇ ਬੱਚੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਹੀ ਨਾਲ ਜਿਹੜੀ ਹੈਗਾ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਤੁਹਾਨੂੰ ਜਿਹੜੀ ਨੈਕਸਟ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਮੈਂ ਉਮੀਦ ਕਰਦਾ 2026 ਆ ਜਿਹੜਾ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ, ਅਤੇ ਆਪਦੇ ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.